ਪੰਜਾਬ ਸਾਰ ਨਾਲ ਜੁੜੇ ਸਮੂਹ ਅਸ਼ਿਕਾਂ ਦਾ ਸਵਾਗਤ ਹੈ ਮੈਂ ਤੁਹਾਡੇ ਨਾਲ ਸੰਦੀਪ ਕੌਰ ਪੁਸਤਕ ਹਨੇ ਹਨੇ ਪਾਸ਼ਾਈ ਦਾ ਪਾਠ ਨੰਬਰ 20 ਲੈ ਕੇ حاضر ਹੋਏ ਹਾਂ ਮਤਾਬ ਸਿੰਘ ਹੈ ਸੂਰੋ ਪੂਰੋ ਨਾਮ ਸੁਣਤ ਹੋਏ ਦੁਸ਼ਮਣ ਦੂਰੋ ਦੇਖ ਲੈ ਫਿਰ ਬਚਨਾਂ ਦਾ ਪੱਕਾ ਰਹੀਂ ਦੋ ਖੇੜਦੇ ਹੋਏ ਭਜੰਗੀ ਆਪਸ ਵਿੱਚ ਗੱਲਾਂ ਕਰ ਰਹੇ ਨੇ ਲੈ ਉਹ ਸੂਰਵੀਰ ਹੀ ਕਹਦਾ ਜਿਹੜਾ ਬਚਨਾਂ ਤੋਂ ਖਿਸਕ ਜਾਏ ਦੂਜਾ ਭਜੰਗੀ ਬੋਲਿਆ ਬਸ ਫਿਰ ਤੂੰ ਤੁਰਕਾਂ ਦੇ ਸਿਰ ਲਾ ਕੇ ਜੂਜਦਾ ਹੋਇਆ ਸ਼ਹੀਦ ਹੋਮੀ ਤੇ ਮੈਂ ਤੁਰਕਾਂ ਸਿਰ ਆਪਣਾ ਸਿਰ ਲਾਵਾਂਗਾ ਪਰ ਆਪਾਂ ਇਕੱਠੇ ਹੀ ਜੂਜਾਂਗੇ ਮੁਖਵਰਾਂ ਚੌਧਰੀਆਂ ਦੇ ਸਿਰ ਭੰਨਾਂਗੇ ਅਸਲ ਵਿੱਚ ਮੇਰੀ ਅਰਦਾਸ ਇਹ ਹੈ ਕਿ ਮੈਂ ਖਾਲਸੇ ਦੀ ਸੇਵਾ ਕਰਾਂ ਤੇ ਮੁਗਲਾਂ ਦੇ ਜ਼ੁਲਮਾਂ ਅੱਗੇ ਅਡੋਲ ਖਲੋ ਕੇ ਪੂਲ ਜਗਤ ਨੂੰ ਦੱਸਾਂ ਕਿ ਖਲੋਈ ਦਾ ਕਿਵੇਂ ਹੈ ਪਰ ਸ਼ਹਾਦਤ ਆਪਾਂ ਇਕੱਠੇ ਪਾਵਾਂਗੇ ਇਹ ਤਾਂ ਹੁਣ ਕਲਗੀ ਤਰਜੀਆਂ ਦੇ ਹੱਥ ਹੈ ਭਾਈ ਤਾਰੂ ਸਿੰਘ ਜੀ ਦੀ ਗ੍ਰਿਫਤਾਰੀ ਦੀ ਖਬਰ ਭਾਈ ਮਤਾਬ ਸਿੰਘ ਕੋਲ ਪੁੱਜੀ ਉਹ ਜੰਗਲ ਵਿੱਚ ਕਿਧਰੇ ਕੋਈ ਮੋਰਚਾ ਫਤਿਹ ਕਰਨ ਮੰਗਰੋਂ ਘੜੀ ਵਿਸ਼ਰਾਮ ਕਰ ਰਹੇ ਸਨ ਭਾਈ ਸਾਹਿਬ ਦੇ ਫੜੇ ਜਾਣ ਦੀ ਖਬਰ ਸੁਣਦਿਆਂ ਸਾਰ ਹੀ ਉੱਥੇ ਕੋੜੇ ਨੂੰ ਥਾਪੀ ਦਿੱਤੀ ਤੇ ਬੋਲੇ ਚੱਲ ਬਈ ਜਾਨ ਭਾਈ ਵੇਲਾ ਆ ਗਿਆ ਤੁਸੀਂ ਕਿਧਰ ਨੂੰ ਤਿਆਰਾ ਖਿੱਚ ਦਿੱਤਾ ਮਤਾਬ ਸਿੰਘ ਜੀ ਇੱਕ ਸਿੰਘ ਨੇ ਪੁੱਛਿਆ ਭਾਈ ਤਾਰੂ ਸਿੰਘ ਮੇਰੇ ਬਹੁਤ ਪਿਆਰੇ ਭਾਈ ਹਨ ਅਸੀਂ ਬਚਪਨ ਵਿੱਚ ਇਕੱਠੇ ਖੇਡਦਿਆਂ ਬਤਾਇਆ ਹੈ ਅਸੀਂ ਬਚਪਨ ਇਕੱਠੇ ਖੇਡਦਿਆਂ ਬਤਾਇਆ ਹੈ ਉਹਨਾਂ ਨੂੰ ਹਕੂਮਤ ਨੇ ਕੈਦ ਕਰ ਲਿਆ ਹੈ ਭਾਈ ਮਤਾਬ ਸਿੰਘ ਬੋਲੇ ਤੇ ਸਾਡੇ ਲਈ ਕੀ ਹੁਕਮ ਹੈ ਭਾਈ ਤਾਰੂ ਸਿੰਘ ਜੀ ਨੂੰ ਛਡਾਉਣ ਲਈ ਕੀ ਅਸੀਂ ਲਾਹੌਰ ਤੇ ਹੱਲਾ ਬੋਲ ਰਹੇ ਹਾਂ ਦੂਜੇ ਸਿੰਘ ਵੀ ਉੱਠਦੇ ਆ ਬੋਲੇ ਨਹੀਂ ਨਹੀਂ ਮੈਂ ਤਾਰੂ ਸਿੰਘ ਨੂੰ ਜਾਣਦਾ ਹਾਂ ਨਹੀਂ ਨਹੀਂ ਮੈਂ ਤਾਰੂ ਸਿੰਘ ਨੂੰ ਜਾਣਦਾ ਹਾਂ ਉਹ ਕਦੇ ਨਹੀਂ ਚਾਹੇਗਾ ਕਿ ਉਸ ਨੂੰ ਛੜਾਇਆ ਜਾਵੇ ਉਹ ਤਾਂ ਹੁਣ ਇਮਤਿਹਾਨ ਲਵੇਗਾ ਮੁਗਲਾਂ ਦੀਆਂ ਰੰਬੀਆਂ ਆਰਿਆਂ ਤੇ ਚਰਖੜੀਆਂ ਦਾ ਮੁਗਲਾਂ ਦੇ ਤਸੀਹਿਆਂ ਦੀ ਇੰਤਹਾ ਹੋਏਗੀ ਤੇ ਸਿੰਘ ਦਾ ਸਿਦਕ ਪਹਾੜਾਂ ਨੂੰ ਟੱਕਰ ਦੇਵੇਗਾ ਤੇ ਫਿਰ ਤੁਸੀਂ ਕਿਧਰ ਨੂੰ ਚਾਲਾ ਪਾ ਰਹੇ ਹੋ ਅਸਲ ਵਿੱਚ ਅਸੀਂ ਛੋਟੇ ਹੁੰਦਿਆਂ ਤੋਂ ਹੀ ਇੱਕ ਦੂਜੇ ਨਾਲ ਇਹ ਵਾਅਦਾ ਕੀਤਾ ਹੋਇਆ ਹੈ ਕਿ ਸ਼ਹੀਦ ਇਕੱਠੇ ਹੋਵਾਂਗੇ ਸੋ ਚਰਖੜੀਆਂ ਮੈਨੂੰ ਵੀ ਆਵਾਜ਼ਾਂ ਮਾਰ ਰਹੀਆਂ ਨੇ ਪਰ ਭਾਈ ਮਤਾਬ ਸਿੰਘ ਜੀ ਸੂਰਮਿਆਂ ਦੇ ਸ਼ਬਦ ਕੋਸ਼ਾਂ ਵਿੱਚ ਪਰ ਨਹੀਂ ਹੁੰਦਾ ਖਾਲਸਾ ਜੀ ਕਹਿੰਦੇ ਆ ਭਾਈ ਮਤਾਬ ਸਿੰਘ ਘੋੜੇ ਤੇ ਸਵਾਰ ਹੋਏ ਤੇ ਪਲਾਂ ਵਿੱਚ ਅੱਖੋਂ ਔਲੇ ਹੋ ਗਏ ਮਤਾਬ ਸਿੰਘ ਤਾਂ ਤੂਫਾਨ ਸੀ ਜਿਵੇਂ ਕਲਗੀ ਤਰਜੀਆਂ ਦੇ ਬਾਜ ਨੇ ਪੁਨਰ ਜਨਮ ਲਿਆ ਹੋਵੇ ਉਸ ਦੀ ਹਿੰਮਤ ਦੇ ਚਰਚੇ ਮੁਗਲਾਂ ਦੀਆਂ ਮਹਿਫਲਾਂ ਦੇ ਰੰਗ ਫਿੱਕੇ ਕਰ ਦਿੰਦੇ ਸਨ ਹਾਲਾਂਕਿ ਹਰ ਭਗਤ ਨਰਨਜਨੀਆ ਆਪਣੀ ਟੁਕੜੀ ਨਾਲ ਭਾਈ ਮਤਾਬ ਸਿੰਘ ਨੂੰ ਫੜਨ ਲਈ ਨਿਕਲਿਆ ਹੋਇਆ ਸੀ ਪਰ ਛੋਟੀਆਂ-ਮੋਟੀਆਂ ਟੁਕੜੀਆਂ ਵਿੱਚ ਇੰਨੀ ਤਾਕਤ ਕਿਥੇ ਕਿ ਸਿੰਘ ਨਾਲ ਦਸਤ ਪੰਜਾ ਲੈ ਸਕਣ ਮੁਗਲਾਂ ਦੀਆਂ ਚਾਲੀਆਂ ਪੰਜਾਵਾਂ ਦੀਆਂ ਟੁਕੜੀਆਂ ਤਾਂ ਮਤਾਬ ਸਿੰਘ ਦਾ ਨਾਮ ਸੁਣ ਕੇ ਹੀ ਰਾਹ ਬਦਲ ਦਿਆ ਕਰਦੀਆਂ ਸੀ ਕਹਿੰਦੇ ਨੇ ਕਿ ਦਲ ਪੰਥਾਂ ਵਿੱਚ ਜਦ ਸਿੰਘ ਸਵੇਰੇ ਕਮਰ ਕਸਾ ਲਾਉਂਦੇ ਸਨ ਤਾਂ ਨਾਲ-ਨਾਲ ਭਾਈ ਮਤਾਬ ਸਿੰਘ ਦਾ ਨਾਮ ਲੈਂਦੇ ਸਨ ਖਫ ਉਸ ਸਿੰਘ ਦੇ ਕੋਲ ਦੀ ਵੀ ਨਹੀਂ ਲੰਗਦਾ ਸੀ ਜੋ ਮਤਾਬ ਸਿੰਘ ਦਾ ਨਾਮ ਲੈਂਦੇ ਆ ਸ਼ਾਸਤਰ ਸਜਾਉਂਦਾ ਸੀ ਮੁਖਬਰ ਸੂਈਏ ਖੂਫੀਆ ਸੈਨਿਕ ਉਸ ਇਲਾਕੇ ਵਿੱਚ ਵੜਦੇ ਨਹੀਂ ਸਨ ਜਿੱਧਰ ਪਾਈ ਮਤਾਬ ਸਿੰਘ ਦੇ ਹੋਣ ਦੀ ਖਬਰ ਮਿਲ ਜਾਂਦੀ ਸੀ ਹਰ ਭਗਤ ਨਰੰਜਨੀਆਂ ਵੀ ਕਿਸੇ ਹੋਰ ਹੀ ਪਾਸੇ ਮਤਾਬ ਸਿੰਘ ਦੀ ਖੋਜ ਕਰ ਰਿਹਾ ਸੀ ਉਸਨੇ ਆਪਣੀ ਜ਼ਗੀਰਤਾ ਬਚਾਉਣੀ ਸੀ ਪਰ ਜਾਨ ਦੀ ਕੀਮਤ ਤੇ ਨਹੀਂ ਜਾਨ ਹੈ ਤਾਂ ਜ਼ਗੀਰ ਹੈ ਜੰਗਲਾਂ ਦੇ ਮਾਲਕ ਸ਼ੇਰਾਂ ਨੂੰ ਨਰੰਜਨੀਆਂ ਮੈਦਾਨਾਂ ਵਿੱਚ ਲਪਦਾ ਫਿਰ ਰਿਹਾ ਸੀ। ਕੌਣ ਸਿਰ ਤਲੀ ਤੇ ਧਰ ਕੇ ਸਿੱਖਾਂ ਦੇ ਇਲਾਕੇ ਵਿੱਚ ਬੜੇ। ਇਸ ਤਰ੍ਹਾਂ ਨਰੰਜਨੀਆਂ ਨੇ ਕਈ ਦਿਨ ਲੰਘਾ ਦਿੱਤੇ। ਇਧਰ ਪਾਈ ਮਤਾਬ ਸਿੰਘ ਸੋਚਦੇ ਜਾ ਰਹੇ ਸਨ ਕਿ ਜਕਰੀਏ ਦਾ ਅੰਤਲਾ ਸਮਾਂ ਆਉਣ ਤੁੱਕਾ ਹੈ। ਤਾਰੂ ਸਿੰਘ ਨੇ ਹੱਸਦਿਆਂ ਸਿਰ ਦੇਣਾ ਹੈ ਤੇ ਜਕਰੀਏ ਨੂੰ ਛਿੱਤਰ ਮੂਰੇ ਲਗਾ ਕੇ ਦਰਗਾਹ ਵਿੱਚ ਲੈ ਕੇ ਜਾਣਾ ਹੈ। ਉਸਦੇ ਜ਼ੁਲਮਾਂ ਦਾ ਹਿਸਾਬ ਉੱਥੇ ਉਸ ਤੋਂ ਲਿਆ ਜਾਏਗਾ। ਤਾਰੂ ਸਿੰਘ ਲਈ ਸ਼ਹੀਦੀ ਨਿਆਮਤ ਬਣ ਕੇ ਆਏਗੀ ਤੇ ਜਕਰਯੇ ਦੀ ਮੌਤ ਉਸ ਤੇ ਦੁੱਖਾਂ ਦੇ ਪਹਾੜ ਵਾਂਗ ਦਿਗੇਗੀ ਕਿੰਨਾ ਫਰਕ ਹੈ ਮਰਨ ਮਰਨ ਵਿੱਚ ਮਰਨੇ ਹੀ ਤੇ ਪਾਈ ਹੈ ਪੂਰਨ ਪਰਮਾਨੰਦ ਇੱਕਦਮ ਭਾਈ ਮਤਾਬ ਸਿੰਘ ਦੇ ਮੂੰਹੋਂ ਬਾਬਾ ਕਬੀਰ ਜੀ ਦੇ ਬੋਲ ਨਿਕਲੇ ਤੰਨ ਨੇ ਉਹ ਜੋ ਜੰਗ ਦੇ ਮੈਦਾਨ ਵਿੱਚ ਤੁਰਕਾਂ ਨਾਲ ਲੋਹਾ ਲੈ ਰਹੇ ਨੇ ਤੇ ਤੰਨ ਨੇ ਉਹ ਜਿਹੜੇ ਸ਼ਹਾਦਤ ਦੇਣ ਵੇਲੇ ਸਿਦਕਾਂ ਦੀ ਅਖੀਰ ਕਰਵਾ ਰਹੇ ਹਨ ਤੰਨ ਨੇ ਭਾਈ ਮਨੀ ਸਿੰਘ ਤੰਨ ਨੇ ਭਾਈ ਜਗਤ ਸਿੰਘ ਤੇ ਤੰਨ ਨੇ ਭਾਈ ਮਨੀ ਸਿੰਘ ਜੀ ਦੇ ਨਾਲ ਸ਼ਹੀਦ ਹੋਏ ਦੋਵੇਂ ਪੁੱਤਰ ਭਾਈ ਚਿੱਤਰ ਸਿੰਘ ਤੇ ਭਾਈ ਗੁਰਬਖਸ਼ ਸਿੰਘ ਤੰਨ ਨੇ ਭਾਈ ਸੁਵੇਗ ਸਿੰਘ ਤੇ ਉਹਨਾਂ ਦਾ ਪਜੰਗੀ ਵੀ ਤੰਨ ਹੈ ਤੇ ਤੰਨ ਹੋ ਜਾਏਗਾ ਭਾਈ ਤਾਰੂ ਸਿੰਘ ਜੀ ਵੀ ਭਾਈ ਮਤਾਬ ਸਿੰਘ ਸ਼ਹੀਦ ਹੋਏ ਤੇ ਸ਼ਹਾਦਤਾਂ ਦੀ ਕਤਾਰ ਵਿੱਚ ਖਲੋਤੇ ਸਿੰਘਾਂ ਨੂੰ ਨਮਨ ਕਰਦੇ ਜਾ ਰਹੇ ਸਨ ਮੇਰੇ ਜਿਹੇ ਸ਼ਰੀਰਾਂ ਨੂੰ ਬੁਚਾ ਕੇ ਜੰਗਲਾਂ ਵਿੱਚ ਲੁਕੇ ਫਿਰਦੇ ਹਨ ਕੀ ਕਮਾਈਏ ਮੇਰੀ ਬਸ ਸੇ ਸ਼ਰੀਰ ਕਿ ਮੈਨੂੰ ਦਰਗਾਹ ਵਿੱਚ ਸ਼ਹੀਦ ਹੋਏ ਸਿੰਘਾਂ ਕੋਲ ਪੱਲਈ ਵੀ ਬੈਠਣ ਦਿੱਤਾ ਜਾਏਗਾ ਕਿਉਂ ਨਾ ਮੈਂ ਵੀ ਸ਼ਹੀਦ ਹੋਵਾਂ ਮੁਗਲਾਂ ਦੇ ਸਿਰ ਚੜ੍ਹ ਕੇ ਕੱਚੇ ਭਾਂਡੇ ਤੋਂ ਵੀ ਨਰਮ ਇਸ ਸਰੀਰ ਦੀ ਠੀਕਰ ਲਾਹੌਰ ਹਕੂਮਤ ਸਿਰ ਭੰਨਾ ਤੇ ਆਪਣੇ ਲਈ ਵੀ ਸ਼ਹੀਦਾਂ ਸਿੰਘਾਂ ਨਾਲ ਬੈਠਣ ਯੋਗੀ ਥਾਂ ਬਣਾਵਾ ਨਾਲੇ ਸਾਡਾ ਕੌਲ ਹੈ ਤਾਰੂ ਸਿੰਘ ਨਾਲ ਕਿ ਇਕੱਠੇ ਸ਼ਹੀਦ ਹੋਵਾਂਗੇ ਮੇਰੇ ਚੰਗੇ ਭਾਗ ਹੋਣ ਤੇ ਸਤਿਗੁਰੂ ਐਸੀ ਮਹਾਨ ਰੂਹ ਨਾਲ ਸ਼ਹੀਦ ਹੋਣ ਦਾ ਸੁਭਾਗ ਬਖਸ਼ਣ ਦਰਗਾਹੀ ਗਿਆਨੂ ਬਾਬਾ ਫਤਿਹ ਸਿੰਘ ਜੀ ਪੁੱਛਣ ਤੂੰ ਵੀ ਤਾਰੂ ਸਿੰਘ ਨਾਲ ਆਇਆ ਹੈ ਤੇ ਕੌਲ ਬੁਲਾ ਕੇ ਗੱਲ ਨਾਲ ਲਾਉਣ ਸ਼ਾਇਦ ਲੱਕੜ ਨਾਲ ਲੱਗ ਕੇ ਲੋਹਾ ਵੀ ਤਰ ਜਾਵੇ ਐਸੀਆਂ ਸੋਚਾਂ ਸੋਚਦੇ ਹੋਏ ਭਾਈ ਮਤਾਬ ਸਿੰਘ ਉਧਰ ਨੂੰ ਨਿਕਲ ਗਏ ਜਿੱਦੜ ਹਰ ਭਗਤ ਨਰਨਜਨੀਆ ਉਹਨਾਂ ਨੂੰ ਭਾਲਦਾ ਫਿਰ ਰਿਹਾ ਸੀ ਜਥੇ ਵਿੱਚੋਂ ਜਾਂਦੇ ਹੋਏ ਪਾਈ ਮਤਾਬ ਸਿੰਘ ਆਪਣੇ ਸ਼ਸਤਰ ਸਿੰਘਾਂ ਨੂੰ ਦੇ ਗਏ ਸਨ ਕਿਉਂਕਿ ਉਹ ਚਾਹੁੰਦੇ ਸਨ ਕਿ ਉਹਨਾਂ ਨੂੰ ਲਾਹੌਰ ਪਾਈ ਤਾਰੂ ਸਿੰਘ ਕੋਲ ਲਜਾਇਆ ਜਾਵੇ ਨਰਨਜਨੀ ਦੇ ਸਿਪਾਈਆਂ ਨੇ ਮਤਾਬ ਸਿੰਘ ਨੂੰ ਦੇਖਿਆ ਸਿੰਘ ਹੱਥ ਫੜਿਆ ਟੰਬਾ ਦੇਖ ਕੇ ਕੋਈ ਕੋਲ ਨਾ ਆਵੇ ਉਸ ਦੇ ਘੋੜੇ ਪਿਸ਼ਾ ਨੂੰ ਖਿੱਚੀ ਜਾਣ ਸਭ ਦੇ ਘੋੜੇ ਪਿਸ਼ਾ ਨੂੰ ਖਿੱਚੀ ਜਾਣ ਭਾਈ ਸੈਵ ਨੇ ਟੰਬਾ ਦੂਰ ਸੁੱਟਦਿਆਂ ਆਪਣੇ ਆਪ ਨੂੰ ਗ੍ਰਿਫਤਾਰੀ ਲਈ ਪੇਸ਼ ਕੀਤਾ ਨਰੰਜਨੀਆਂ ਦੂਰ ਖਲੋਤਾ ਆਪਣੇ ਸਿਪਾਹੀਆਂ ਨੂੰ ਹਦਾਇਤਾਂ ਦੇ ਰਿਹਾ ਸੀ ਸਿੰਘ ਦਾ ਖੌਫ ਉਸ ਦੇ ਅੰਦਰੋਂ ਹਜੇ ਗਿਆ ਨਹੀਂ ਸੀ ਭਾਈ ਮਤਾਬ ਸਿੰਘ ਨੂੰ ਰੱਸਿਆਂ ਨਾਲ ਨੂੜ ਕੇ ਗੱਡੇ ਉੱਤੇ ਬਿਠਾ ਲਿਆ ਗਿਆ ਗੱਡੇ ਦੀਆਂ ਬਾਈਆਂ ਨਾਲ ਰੱਸੇ ਪਾ ਕੇ ਫਿਰ ਡੋਲਿਆਂ ਨਾਲ ਨੂੜਿਆ ਗਿਆ ਤਾਂ ਕਿ ਬਾਹਾਂ ਕੰਮ ਨਾ ਕਰਨ ਪੱਕਾ ਕੀਤਾ ਕਿ ਕਿਸੇ ਵੀ ਤਰ੍ਹਾਂ ਕੋਈ ਲਿਨਾਰ ਰਹਿ ਗਈ ਹੋਵੇ ਮੀਰਾ ਕੋਟ ਲਿਆ ਕੇ ਖਬਰੀਆਂ ਤੇ ਮੁਖਵਰਾਂ ਤੋਂ ਭਾਈ ਮਤਾਬ ਸਿੰਘ ਵੀ ਪਛਾਣ ਕਰਵਾਈ ਗਈ ਆਪਣੇ ਪਿੰਡ ਦੇ ਸੂਹਿਆਂ ਨੂੰ ਵੇਖ ਕੇ ਭਾਈ ਮਤਾਬ ਸਿੰਘ ਹੱਸੇ ਤੇ ਬੋਲੇ ਕਿਉਂ ਪਛਾਣ ਨਹੀਂ ਆਉਂਦੀ ਅਸਲ ਵਿੱਚ ਤੁਸੀਂ ਮੈਨੂੰ ਕੁੱਟ ਤੋਂ ਪਛਾਣਦੇ ਹੋ ਇਹਨਾਂ ਮੁਖਵਰਾਂ ਨੇ ਕਈ ਵਾਰ ਭਾਈ ਮਤਾਬ ਸਿੰਘ ਤੋਂ ਸੌਦਾ ਲਵਾਇਆ ਸੀ ਸੋ ਭਾਈ ਸਾਹਿਬ ਇਹਨਾਂ ਦਾ ਮਖੌਲ ਉਡਾਰੇ ਸਨ ਪਿੰਡ ਦੇ ਮੁਥਵਰਾ ਨੂੰ ਭਾਈ ਸਾਹਿਬ ਨੇ ਨਾ ਪਛਾਣਨ ਦਾ ਇਸ਼ਾਰਾ ਕਰ ਦਿੱਤਾ ਸੀ ਏ ਸਿੰਘ ਦੀ ਦੂਰ ਦ੍ਰਿਸ਼ਟੀ ਸੀ ਕਿਉਂਕਿ ਜਦੋਂ ਹੀ ਕਿਸੇ ਨੇ ਪਛਾਣਿਆ ਤਾਂ ਹਕੂਮਤ ਦੀ ਕੈਰ ਉਸ ਉੱਤੇ ਵਰੇਗਾ ਤੇ ਜੇ ਤੂੰ ਪਛਾਣਦਾ ਸੀ ਤਾਂ ਪਹਿਲਾਂ ਕਿਉਂ ਨਾ ਫੜਵਾਇਆ ਖੈਰ ਮੁਖਬਰਾਂ ਨੇ ਪਛਾਣ ਪੱਕੀ ਕਰ ਦਿੱਤੀ ਹਰਪ੍ਰਖਤ ਨਰੰਜਨੀਆ ਭਾਈ ਮੋਤਾਬ ਸਿੰਘ ਨੂੰ ਲੈ ਕੇ ਲਾਹੌਰ ਪਹੁੰਚ ਗਿਆ ਦੇਖਦਿਆਂ ਹੀ ਜ਼ਕਰੀਆ ਖਾਨ ਬੋਲਿਆ ਕੋਈ ਆਖਰੀ ਇੱਛਾ بس ਇੱਕ ਵਾਰ ਭਾਈ ਤਾਰੂ ਸਿੰਘ ਦੇ ਦਰਸ਼ਨ ਕਰਵਾ ਦਿਓ ਇਸ ਨੂੰ ਤਾਰੂ ਸਿੰਘ ਦਿਖਾ ਦਿਓ ਦੂਰੋਂ ਹੀ ਤੇ ਨਾਲ ਦੀ ਨਾਲ ਚਰਖੜੀ ਤੇ ਚਾੜ ਦਿਓ ਧੰਨ ਭਾਗ ਕਹਿੰਦੇ ਆ ਭਾਈ ਸਾਹਿਬ ਨੇ ਉੱਪਰ ਵੱਲ ਨੂੰ ਤੱਕਿਆ ਤੇ ਸਿਪਾਹੀ ਭਾਈ ਮਤਾਬ ਸਿੰਘ ਉਹਨੂੰ ਲੈ ਕੇ ਤੁਰ ਪਏ ਉਹਨਾਂ ਦੀ ਨਜ਼ਰ ਭਾਈ ਤਾਰੂ ਸਿੰਘ ਨੂੰ ਲੱਭ ਰਹੀ ਸੀ ਇੱਕ ਥਾਂ ਲਾ ਜਾ ਕੇ ਸਿਪਾਹੀਆਂ ਨੇ ਇਹਨਾਂ ਨੂੰ ਕਿਹਾ ਉਹ ਸਾਹਮਣੇ ਕੋਠੜੀ ਵੱਲ ਦੇਖ ਭਾਈ ਤਾਰੂ ਸਿੰਘ ਦੇਖਦਿਆਂ ਹੀ ਭਾਈ ਮਤਾਬ ਸਿੰਘ ਨੂੰ ਚਾੜ ਚੜ ਗਿਆ ਆਵਾਜ਼ ਗੂੰਜੀ ਖੁਸ਼ੀਆਂ ਦੇ ਜਕਾਰੇ ਗਜਾਵੇ ਨਿਹਾਲ ਹੋ ਜਾਵੇ ਫਤਿਹ ਪਾਵੇ ਧੰਨ ਧੰਨ ਪੰਥ ਦੇ ਵਾਲੀ ਕਲਗੀਧਰ ਪਿਤਾ ਜੀ ਦੇ ਮਨ ਨੂੰ ਭਾਵੇ ਸਤਿ ਸ਼੍ਰੀ ਅਕਾਲ ਜਿੱਤਿਆਂ ਬਾਜਾਂ ਵਾਲਿਓ ਸਤਿਗੁਰੂ ਰੱਖਿਓ ਬਿਰਧਾਂ ਨੇ ਕਿਲਾਜ ਚਿੱਤੋ ਗੁਪਤੋ ਸ਼ਹੀਦੋ ਸਿੰਘੋ ਸਰਵਤ ਗੁਰੂ ਖਾਲਸੇ ਸਿੰਘ ਜੀ ਕੋ ਸਤਿ ਸ਼੍ਰੀ ਅਕਾਲ ਲਾਡਰੀਆਂ ਫੌਜਾਂ ਦੇ ਮਾਲਕੋ ਸਤਿਗੁਰੂ ਫੌਜਾਂ ਰੱਖਣੀਆਂ ਤਿਆਰ ਵਰ ਤਿਆਰ ਚੋੜੀ ਸੱਚੇ ਪਾਤਸ਼ਾਹ ਜੀਓ ਆਪ ਜੀ ਦਾ ਖਾਲਸਾ ਜਪੇ ਅਕਾਲ ਹੀ ਅਕਾਲ ਗੁਰੂਵਰ ਅਕਾਲ ਦੇਗ ਤੇਗ ਫਤਿਹ ਗੁਰੂ ਖਾਲਸੇ ਦੀ ਹਰ ਮੈਦਾਨ ਫਤਿਹ ਅਢੇ ਸੋ ਚੜੇ ਛਣ ਪਰੇ ਸੋ ਤਰੇ ਦੋਏ ਸਿੰਘ ਨੂੰ ਕੁਝ ਚਿਹਰਾ ਹੱਥ ਜੋੜ ਕੇ ਇੱਕ ਦੂਜੇ ਵੱਲ ਨੀਵੀਂ ਪਾ ਕੇ ਖਲੋਤੇ ਰਹੇ ਸਿਪਾਈਆਂ ਨੇ ਭਾਈ ਮਤਾਬ ਸਿੰਘ ਨੂੰ ਬੰਨੇ ਹੋਏ ਸੰਗਲਾਂ ਤੋਂ ਖਿੱਚਿਆ ਮੇਰੀ ਉਡੀਕ ਕਰਿਓ ਤੇ ਅਰਦਾਸ ਕਰਿਓ ਕਿ ਤੁਹਾਡੇ ਵਾਂਗ ਮੇਰੀ ਵੀ ਕੇਸਾਂ ਸਵਾਸਾਂ ਸੰਗ ਨਿਵ ਜਾਏ ਪਾਰੀ ਤਾਰੂ ਸਿੰਘ ਜੀ ਬੋਲੇ ਤੁਹਾਡੀ ਤਾਂ ਐਸੀ ਨਿਵੇਗੀ ਕਿ ਆਉਣ ਵਾਲੀਆਂ ਨਸਲਾਂ ਤੁਹਾਡੇ ਤੋਂ ਨਿਭਾਉਣਾ ਸਿੱਖਿਆ ਕਰਨਗੀਆਂ ਮਾਵਾ ਬੱਚਿਆਂ ਦੇ ਕੇਸ ਸੰਭਾਲਦੀਆਂ ਉਹਨਾਂ ਨੂੰ ਤੁਹਾਡੀਆਂ ਸਾਖੀਆਂ ਸੁਣਾਇਆ ਕਰਨੀਆਂ ਸਿੱਖੀ ਤੋਂ ਡੋਲਣ ਵਾਲਿਆਂ ਨੂੰ ਤੁਹਾਡੀਆਂ ਮਿਸਾਲਾਂ ਦਿੱਤੀਆਂ ਜਾਇਆ ਕਰਨੀਆਂ ਤੁਸੀਂ ਮੇਰੀ ਅਰਦਾਸ ਕਰਿਓ ਕਿ ਮੇਰਾ ਸਦਕ ਚਰਖੜੀ ਤੋਂ ਤਕੜਾ ਰਹੇ ਪਾਈ ਮਤਾਵ ਸਿੰਘ ਹੱਥ ਜੋੜਦਿਆਂ ਬੋਲੇ ਦੋਹਾਂ ਨੇ ਇੱਕ ਦੂਜੇ ਵੱਲ ਆਖਰੀ ਨਿਗਾਹ ਸੁੱਟੀ ਤਾਂ ਪਿਆਰ ਦੋਹਾਂ ਦੀਆਂ ਅੱਖਾਂ ਵਿੱਚੋਂ ਪਾਣੀ ਬਣ ਕੇ ਵਹਿ ਧਰਿਆ। ਭਾਈ ਮਤਾਬ ਸਿੰਘ ਨੂੰ ਹੁਣ ਕੁਝ ਸਾਫ਼ ਦਿਸ ਰਿਹਾ ਸੀ ਤੇ ਉਹ ਸੀ ਚਰਖੜੀ। ਉਹਨਾਂ ਨੂੰ ਚਰਖੜੀ ਤੇ ਚਾੜਿਆ ਗਿਆ। ਗੁਲਾਦਾ ਨੇ ਪੁਰ ਕਮਾਉਣੇ ਸ਼ੁਰੂ ਕੀਤੇ। ਸਿੰਘ ਦੀ ਗੁਰੂ-ਗੁਰੂ ਦੀ ਧੁਨੀ ਟੁੱਟਦਿਆਂ ਹੱਡੀਆਂ ਵਿੱਚੋਂ ਉੱਚੀ ਸੁਣਾਈ ਦੇ ਰਹੀ ਸੀ। ਸਰੀਰ ਵਿੱਚੋਂ ਵਗਦੇ ਲਹੂ ਨੂੰ ਧਰਤੀ ਨਮਨ ਕਰ ਰਹੀ ਸੀ। ਕਹਿੰਦੇ ਨੇ ਉਹ ਧਰਤੀ ਉਪਜਾਉ ਹੁੰਦੀ ਐ ਜਿੱਥੇ ਸ਼ਹੀਦਾਂ ਸੂਰਮਿਆਂ ਦੀ ਰਤ ਡੁੱਲੇ ਸ਼ਹੀਦ ਇਸ ਕਰਕੇ ਪੰਜਾਬ ਦੀ ਭੁਉਂ ਐਨੀ ਜ਼ਰਖੇਜ ਐ ਸ਼ਾਇਦ ਇਸੇ ਕਰਕੇ ਪੰਜਾਬ ਦੀ ਭੁਉਂ ਐਨੀ ਜ਼ਰਖੇਜ ਐ ਚਰਖੜੀਆਂ ਭਾਵੇਂ ਸਰੀਰਾਂ ਦੇ ਟੁਕੜੇ ਟੁਕੜੇ ਕਰ ਦੇਣ ਪਰ ਖਾਲਸੇ ਦੀ ਖੇੜ ਤਾਂ ਦੇਹਾਂ ਤੋਂ ਪਾਰ ਦੀ ਐ ਰੂਹਾਂ ਨੂੰ ਚੀਰਨ ਵਾਲੀ ਕੋਈ ਚਰਖੜੀ ਨਹੀਂ ਬਣੀ ਚਾਂਦਨੀ ਚੌਕ ਹੋਵੇ ਭਾਵੇਂ ਨਖਾਸ ਚੌਕ ਗੁਰੂ ਕੇ ਲਾਲਾ ਨੇ ਕਦੇ ਗੁਰੂ ਤੋਂ ਸਿਰ ਲੁਕੋ ਕੇ ਨਹੀਂ ਰੱਖੇ ਇਸੇ ਇਤਿਹਾਸ ਦੀ ਅਗਲੀ ਲੜੀ ਨੂੰ ਸਰਵਣ ਕਰਨ ਦੇ ਲਈ ਤੁਸੀਂ ਜੁੜੇ ਰਹੋ ਪੰਜਾਬਸਾਰ ਦੇ ਨਾਲ ਵਾਹਿਗੁਰਜੀਕਾ ਖਾਲਸਾ ਵਾਹਿਗੁਰਜੀਕੀ ਫਤਹਿ